ਉਰੇ ਘੁੰਮੀ ਜਾਣਾ ਆਪਾਂ।
एक दो, अब दो यहाँ से।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਬਹੁਤ ਹੀ ਸਪੈਸ਼ਲ ਡੇ, ਕਿਉਂਕਿ ਅਸੀਂ ਚੱਲੇ ਹਾਂ ਘੁੰਮਣ ਜੰਮੂ Kashmir. ਪੈਕਿੰਗ ਆਲਰੇਡੀ ਸਾਡੀ ਡਨ ਹੋ ਚੁੱਕੀ ਆ। ਇਹ ਫਤਿਹ ਉਹਨਾਂ ਦੇ ਖਾਣ ਪੀਣ ਦਾ ਸਮਾਨ, ਫਤਿਹ ਹੋਣੀ ਰੈਡੀ ਨੇ, ਜੈਫ ਵੀ ਰੈਡੀ ਆ। ਤੇ ਚੱਲਦੇ ਆ, ਗੱਡੀ ਆ ਰਹੀ ਆ ਤੇ ਉਹਦੇ ਵਿੱਚ ਰੱਖਦੇ ਆ ਸਮਾਨ ਤੇ ਤੁਹਾਨੂੰ ਦਿਖਾਉਣਾ ਇਸ ਵਾਰ ਜੰਮੂ Kashmir. ਲਓ ਜੀ, ਗੱਡੀ ਵੀ ਆ ਚੁੱਕੀ ਆ ਤੇ ਸਮਾਨ ਵੀ ਫਿੱਟ ਕਰਤਾ, ਮੁੰਡਾ ਰੈਡੀ ਆ ਸਾਡਾ। ਤੇ ਹੁਣ ਚੱਲਦੇ ਆ Kashmir ਨੂੰ, ਤੁਹਾਨੂੰ ਦਿਖਾਉਣਾ Kashmir ਦੇ ਨਜ਼ਾਰੇ ਇਸ ਵਾਰ। ਲਓ ਜੀ, ਸਾਡਾ ਆ ਗਿਆ ਪਹਿਲਾ ਸਟਾਪ। ਅਸੀਂ ਲੱਗੇ ਆ ਮੁਕੇਰੀਆਂ ਰੋਕ ਕੇ ਚਾਹ ਪੀਣ ਤੇ ਚਾਹ ਚੂ ਪੀ ਕੇ ਫੇਰ ਚੱਲਦੇ ਆ ਅੱਗੇ। ਵਾਹ, ਕਿਆ ਵਿਊ ਆ। ਅਸੀਂ ਲੱਗੇ ਆ ਰੋਟੀ ਖਾਣ। ਰੋਟੀਆਂ ਅਸੀਂ ਘਰੋਂ ਲੈ ਕੇ ਆਏ ਪਰੌਂਠੇ ਬਣਾ ਕੇ, ਤੇ ਵਿਊ ਵਧੀਆ ਦੇਖ ਲਿਆ, ਬੈਠਣ ਨੂੰ ਜਗ੍ਹਾ ਵੀ ਵਧੀਆ। ਇੱਥੇ ਬੈਠ ਕੇ ਰੋਟੀ ਰੂਟੀ ਖਾਂਦੇ ਆ, ਫੇਰ ਚੱਲਦੇ ਆ ਅੱਗੇ ਨੂੰ। ਚੈੱਕ ਕਰੋ ਵਿਊ ਕਿੰਨਾ ਘੈਂਟ ਆ। ਪੇਟ ਪੂਜਾ ਹੋ ਗਈ, ਹੁਣ ਚੱਲਦੇ ਆ ਅੱਗੇ ਨੂੰ ਤੇ ਤੁਹਾਨੂੰ ਦਿਖਾਉਂਦੇ ਆ ਵਿਊ ਅਗਲੇ। ਥੋੜ੍ਹੇ ਜਿਹਾ ਅੱਗੇ ਚੱਲੇ ਤੇ ਸਾਨੂੰ ਦੇਖ ਗਈ ਲੇਕ, ਮਾਨਸਰ ਲੇਕ। ਇੱਥੇ ਦਾ ਨਜ਼ਾਰਾ ਆ, ਝੂਲੇ ਲੱਗੇ ਹੋਏ ਨੇ ਆ, ਇੱਧਰਲੇ ਪਾਸੇ ਸਾਰੀ ਆ ਲੇਕ ਆ। ਬਹੁਤ ਘੈਂਟ ਨਜ਼ਾਰਾ, ਸੋਹਣੀ ਆ ਯਾਰ ਜਗ੍ਹਾ। ਰਸਤੇ ਜਾਂਦੇ ਜਾਂਦੇ ਨਾ ਇਹੋ ਜਿਹੀਆਂ ਚੀਜ਼ਾਂ ਦੇਖਣ ਦਾ ਬਹੁਤ ਸਵਾਦ ਆਉਂਦਾ, ਰੁਕ ਰੁਕ ਜਾਣ ਦਾ ਨਾ। ਲਾਸਟ ਟਾਈਮ ਜਦੋਂ ਅਸੀਂ ਗਏ ਸੀਗੇ, ਅਸੀਂ ਰਾਤ ਨੂੰ ਸਾਰਾ ਸਫ਼ਰ ਕੀਤਾ, ਸਾਨੂੰ ਪਤਾ ਹੀ ਨਹੀਂ ਲੱਗਿਆ ਇਹਨਾਂ ਚੀਜ਼ਾਂ ਦਾ ਤੇ ਅਸੀਂ ਕੁਝ ਦੇਖਿਆ ਹੀ ਨਹੀਂ ਸੀ। ਇਸ ਕਰਕੇ ਇਸ ਵਾਰ ਦਿਨੇ ਚੱਲੇ ਹਾਂ। ਇੱਥੇ ਛੋਟੀ ਜਿਹੀ ਮਾਰਕੀਟ ਵੀ ਬਣੀ ਆ, ਤੁਹਾਨੂੰ ਉਹ ਵੀ ਦਿਖਾਉਂਦੇ ਆ, ਜਿੱਥੋਂ ਕਿ ਤੁਸੀਂ ਸ਼ਾਪਿੰਗ ਵੀ ਕਰ ਸਕਦੇ ਹੋ। ਤੇ ਬਹੁਤ ਸਾਰੀਆਂ ਮੱਛੀਆਂ ਨੇ ਇੱਥੇ। ਦੇਖੋ ਮੱਛੀਆਂ ਬਹੁਤ ਵੱਡੀਆਂ ਵੱਡੀਆਂ ਨੇ।
ਇਹ ਇੱਥੇ ਛੋਟੀ ਜਿਹੀ ਮਾਰਕੀਟ ਆ, ਜਿੱਥੇ ਕਿ ਤੁਸੀਂ ਆਪਦਾ ਖਾਣ ਪੀਣ ਦਾ ਜਾਂ ਹੋਰ ਕੋਈ ਸ਼ਾਪਿੰਗ ਵਗੈਰਾ ਕਰਨੀ ਚਾਹੁੰਦੇ ਹੋ ਤਾਂ ਉਹ ਕਰ ਸਕਦੇ ਹੋ। ਯਾਨੀ ਵਧੀਆ ਬਣਿਆ ਹੋਇਆ ਹੈ ਸਾਰਾ ਨਾ, ਜਿੰਨੀ ਕੁ ਵੀ ਇਹ ਬਣੀ ਹੈ ਹੈਗੀ, ਬੇਸ਼ੱਕ ਛੋਟੀ ਆ, ਛੋਟੀ ਵੀ ਨਹੀਂ ਕਹਿ ਸਕਦੇ, ਠੀਕ ਆ, ਪਰ ਵਧੀਆ ਬਣਾਇਆ ਹੋਇਆ ਇਹਨਾਂ ਨੇ ਟੂਰਿਸਟ ਨੂੰ ਨਾ ਕਰਨ ਦੇ ਲਈ। ਮੱਛੀਆਂ ਜਿਵੇਂ ਕਿ ਇੱਥੇ ਬਹੁਤ ਜ਼ਿਆਦਾ ਨੇ, ਨੋ ਫਿਸ਼ਿੰਗ ਕੀਤੀ ਹੋਈ ਆ ਤੇ ਤੁਸੀਂ ਮੱਛੀਆਂ ਫੜ ਨਹੀਂ ਸਕਦੇ ਨਾ, ਉਹਨਾਂ ਨੂੰ ਆਟਾ ਪਾ ਸਕਦੇ ਹੋ ਫੜ ਕੇ। ਤੇ ਆਟੇ ਦਾ ਵੀ ਇਹਨਾਂ ਦਾ ਇੱਕ ਆਪਦਾ ਬਿਜ਼ਨਸ ਆ, ਵਧੀਆ ਵਧੀਆ ਬਣਿਆ ਹੋਇਆ, ਸ਼ਾਂਤ ਜਿਹਾ ਮਾਹੌਲ ਆ, ਵਧੀਆ ਸੋਹਣੀ ਆ ਗੱਲਬਾਤ। ਕਾਫੀ ਦੇਰ ਡਰਾਈਵ ਕਰਨ ਤੋਂ ਬਾਅਦ ਅਸੀਂ ਰੁਕੇ ਚਾਹ ਪੀਣ। ਜਦੋਂ ਅਸੀਂ ਦਸੰਬਰ ਦੇ ਵਿੱਚ ਆਏ ਸੀ ਨਾ, ਇੱਥੇ ਸਾਰੇ ਪਹਾੜਾਂ ਦੇ ਉੱਤੇ ਬਰਫ਼ ਹੀ ਬਰਫ਼ ਸੀ, ਪਰ ਹੁਣ ਸਾਰਿਆਂ ਤੇ ਹਰਿਆਲੀ ਆ, ਵਧੀਆ ਲੱਗਦਾ। ਹਰਿਆਲੀ ਵੀ ਬਹੁਤ ਸੋਹਣੀ ਲੱਗਦੀ ਆ ਪਹਾੜਾਂ ਤੇ, ਸੋਹਣਾ ਵਿਊ। ਤੇ ਪੀਂਦੇ ਹਾਂ ਕੌਫੀ ਤੇ ਚੱਲਦੇ ਹਾਂ ਅੱਗੇ, ਤੁਹਾਨੂੰ ਦਿਖਾਉਂਦੇ ਹਾਂ ਸ਼੍ਰੀਨਗਰ ਚੱਲ ਕੇ। ਲਓ ਜੀ, ਅਸੀਂ Lal lake ਤੇ ਪਹੁੰਚ ਚੁੱਕੇ ਹਾਂ ਤੇ ਇਸ ਟਾਈਮ ਅਸੀਂ Lal lake ਦੇ ਵਿੱਚ ਹਾਂ ਤੇ ਅਸੀਂ ਇਹਨੂੰ Lal lake ਨੂੰ ਵਿੱਚ ਦੀ ਜਾ ਕੇ ਆਪਣਾ ਰੂਮ ਦੇਖਣ ਚੱਲੇ ਹਾਂ, ਹੋਟਲ ਰੂਮ ਜਿਹੜਾ ਕਿ ਅਸੀਂ ਆਨਲਾਈਨ ਬੁੱਕ ਕੀਤਾ ਸੀਗਾ, ਪਰ ਅਸੀਂ ਉਹਦੇ ਵਿੱਚ ਆਪਸ਼ਨ ਪਾਈ ਸੀ ਵੀ ਅਸੀਂ ਜਾ ਕੇ ਰੂਮ ਚੈੱਕ ਕਰਨੇ ਆ ਪਹਿਲਾਂ, ਤੇ ਹੁਣ ਜਾ ਰਹੇ ਹਾਂ ਅਸੀਂ ਰੂਮ ਚੈੱਕ ਕਰਨ। ਤੇ ਵਿਚਲਾ ਵਿਊ ਦੇਖੋ ਤੁਸੀਂ ਰਾਤ ਦਾ, ਹਨਾ, ਕਿੰਨਾ ਵਧੀਆ ਕਰੋ, ਕਿਆ ਬਾਤ ਹੈ, ਸਿਰਾ ਵਿਊ। ਵਾਕਈ Kashmir ਨੂੰ ਜੰਨਤ ਕਿਹਾ ਜਾਂਦਾ, ਵਾਕਈ ਜੰਨਤ ਆ ਤੇ ਸਵਾਦ ਆ। ਇਹ ਤੋਂ ਬਾਅਦ ਹੋਟਲ ਦੇ ਵਿੱਚ ਚੱਲਦੇ ਆ, ਪਹਿਲਾਂ ਰੂਮ ਦੇਖਦੇ ਆ, ਫਿਰ ਹੋਟਲ ਦੇ ਵਿੱਚ ਜਾ ਕੇ ਫਰੈਸ਼ ਹੋ ਕੇ ਫਿਰ ਤੁਹਾਨੂੰ ਮਾਰਕੀਟ ਦਿਖਾਵਾਂਗੇ ਰਾਤ ਨੂੰ। ਰਾਤ ਦਾ ਵਿਊ ਬਹੁਤ ਹੀ ਸੋਹਣਾ ਇੱਥੇ।
ओ
किधर जाएंगे, इधर कैसे जाएंगे? मेरे को बता देना।
किसमें? इसको पहले इसको आगे फिर इसको अंदर ला ऐसे।
ऐसे?
हाँ, इसको हाँ ऐसे ऐसे। अब सीधे कर, अब ऐसे चल, ऐसे, हाँ हाँ चल रख, चल दे दे दे, हाँ दो इस साइड से, दो इस साइड से, मार दो इस साइड से। अब
ਦੋ ਉਧਰਲੇ ਪਾਸੇ ਵੀ।
दो, दो इधर, दो इधर। अब एक दो, अब दो यहाँ से।
मार और मार और मार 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 इधर से।
ਅਸੀਂ ਆ ਕੇ ਫਰੈਸ਼ ਹੋ ਕੇ ਰੋਟੀ ਖਾਣ। ਤਕਰੀਬਨ ਰਾਤ ਦੇ 11:15 ਹੋ ਗਏ ਆ ਤੇ ਹਜੇ ਵੀ ਵਧੀਆ ਰੌਣਕ ਆ ਇੱਥੇ ਰੋਡ ਦੇ ਉੱਤੇ। ਲਓ ਜੀ, ਰੋਟੀ ਖਾ ਕੇ ਆ ਗਏ ਵਾਪਸ ਹੋਟਲ ਦੇ ਵਿੱਚ ਤੇ ਹੁਣ ਕਰਦੇ ਹਾਂ ਆਰਾਮ। ਕੱਲ੍ਹ ਸਵੇਰੇ ਕਰਾਂਗੇ ਆਪਾਂ Boting. ਤੇ ਅੱਜ ਦੀ ਵੀਡੀਓ ਦਾ ਇੱਥੇ ਹੀ ਕਰਦੇ ਹਾਂ ਆਪਾਂ ਐਂਡ ਤੇ ਕੱਲ੍ਹ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। ਉਮੀਦ ਕਰਦਾ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ। ਜੇਕਰ ਪਸੰਦ ਆਈ ਤਾਂ ਇਹਨੂੰ ਲਾਈਕ ਕਰਿਓ ਤੇ ਮੇਰੇ ਚੈਨਲ ਨੂੰ ਕਰਿਓ ਸਬਸਕ੍ਰਾਈਬ। ਕੱਲ੍ਹ ਮਿਲਦੇ ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।